ਫੋਰਸ ਜਿਹੜੀ ਆ ਅੰਦਰ ਪਹੁੰਚ ਗਈ ਹੈ।
ਇਹਨਾਂ ਨੂੰ ਸਵਾਲ ਕਰਨਾ ਸੰਵਿਧਾਨਕ ਅਧਿਕਾਰ ਹੈ, ਸਾਡਾ ਰੋਸ ਪ੍ਰਦਰਸ਼ਨ ਕਰਨਾ ਅਧਿਕਾਰ ਹੈ। ਫਿਰ ਸਾਡੇ ਵਾਰੀ ਆ ਗੱਡੀਆਂ ਨੂੰ ਮੋੜੋ, ਗੱਡੀਆਂ ਮੋੜੋ, ਮਗਰ ਆਵਾਂਗੇ, ਮੁਜ਼ਾਹਰਾ ਕੱਢਾਂਗੇ ਪਿੰਡ ਤੋਂ, ਮਗਰ ਪਾਵਾਂਗੇ, ਮਗਰ ਮੁਜ਼ਾਹਰਾ ਕੱਢਾਂਗੇ, ਮੁਜ਼ਾਹਰਾ ਪਿੰਡ ਦਾ ਵਿੱਚ ਸਾਰਾ ਪਿੰਡ ਤੋਂ ਮੁਜ਼ਾਹਰਾ ਕੱਢਾਂਗੇ। ਆਹ ਪਿੰਡ ਖਾਨੇ ਦੀ ਜਿਹੜੀ ਹਿੰਮਤ ਆ। ਹੁਣ ਦਾਣੇ ਜਾਂਦੇ ਦਾਣੇ ਹੈ ਮਾਗਰੀ ਚੱਲਾਂਗੇ ਦਾਣੇ ਦੇ, ਅਗਲਾ ਪਿੰਡ ਦਾਣਾ ਲੋਕ ਏਕਤਾ ਜਿੰਦਾਬਾਦ।
BJP ਸਰਕਾਰ ਦਾ ਵਿਰੋਧ ਕਰਦੇ ਹਾਂ। ਅੱਜ ਕਿਹਾ ਜੀ ਇੱਥੇ ਦੀ ਪੁਲਿਸ ਨੂੰ ਵੀ ਇਹਨੂੰ ਇੱਥੇ ਨਾ ਲਿਆਂਦਾ ਜਾਵੇ। ਆਹ ਅਫਸਰਾਂ ਦੀ ਨਲਾਇਕੀ ਕਰਕੇ ਹੈ ਸਾਰਾ ਹੰਗਾਮਾ ਹੋਇਆ। ਅਸੀਂ ਹੁਣ ਵੀ ਕਹਿੰਦੇ ਹਾਂ ਵੀ ਇਹ ਜਿਹੜਾ ਬੰਦ ਕੀਤਾ ਜਾਵੇ। ਜੇ ਸਪੀਕਰ ਨਾ ਬੰਦ ਕੀਤਾ, ਅਸੀਂ ਕੰਧ ਟੱਪਾਂਗੇ। ਇਹ ਚੈਲੰਜ ਕੀਤਾ, ਚੈਲੰਜ ਖੰਨੇ ਨੇ ਸਾਨੂੰ ਅੱਜ, ਇਸ ਕਰਕੇ ਇਹ ਖੰਨੇ ਦਾ ਚੈਲੰਜ ਅਸੀਂ ਕਬੂਲ ਕੀਤਾ। ਕੱਲ ਸਾਨੂੰ ਗਾਲਾਂ ਕੱਢੀਆਂ ਨੇ ਖੰਨੇ ਨੇ, ਗਾਲਾਂ ਲੈਬ ਹੋ ਕੇ ਆਹ ਅਫਸਰਾਂ ਦੀ ਨਲਾਇਕੀ ਕਰਕੇ ਸਾਰਾ ਹਮ ਹੋਇਆ। ਇਸ ਕਰਕੇ ਜੇ ਇਹ ਸਪੀਕਰ ਨਾ ਬੰਦ ਹੋਇਆ ਤਾਂ ਅਸੀਂ ਕੰਧ ਟੱਪ ਕੇ ਅੱਗੇ ਵਧਾਂਗੇ। ਇਹਦੀ ਜ਼ਿੰਮੇਵਾਰੀ ਪੁਲਿਸ ਹੋਊ, ਇੱਥੇ ਪ੍ਰਸ਼ਾਸਨ ਹੋਊਗਾ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰ ਦਿਆਂਗੇ।
ਹਾਂਜੀ ਸਰ, ਸਰ ਕੀ ਕਹਿਣਾ ਚਾਹਤੇ ਹੋ, ਅੱਜ ਯਹਾਂ ਪਹੁੰਚੇ ਹੋ?
ਬਹੁਤ ਸੋਹਣਾ ਪ੍ਰੋਗਰਾਮ ਹੈ, ਲੋਕ ਸਾਡੀ ਗੱਲ ਸੁਣਨਾ ਚਾਹੁੰਦੇ ਆ। ਬੱਲਾ ਹਰ ਬਹੁਤ ਵੱਡੇ ਹੱਲਾਸ਼ੇਰੀ ਨਾਲ ਲੋਕ ਆਏ ਆ ਔਰ ਆਪਣੀ ਗੱਲ ਰੱਖਣ ਆਏ ਆ। ਆਪਾਂ ਗੱਲ ਰੱਖ ਲਈ ਹੈ, ਇਹ ਆਪਣੀ ਗੱਲ ਰੱਖਣਗੇ, ਆਪਾਂ ਆਪਣੀ ਗੱਲ ਰੱਖਾਂਗੇ।
ਪਰ ਸਰ, ਇਹਨਾਂ ਨੇ ਇਹਨਾਂ ਦਾ ਕਹਿਣਾ ਹੈਗਾ ਕਿ ਕੱਲ ਜਿਹੜਾ ਤੁਸੀਂ ਬਿਆਨ ਦਿੱਤਾ ਸੀਗਾ ਵੀ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਦੇ ਵਿੱਚ ਕਿਸਾਨ ਨਹੀਂ ਹੈਗੇ, ਉਸ ਨੂੰ ਲੈ ਕੇ ਜਿਹੜਾ ਵਿਰੋਧ ਕਰਨਾ ਪਹੁੰਚੇ ਨੇ ਇਹ।
ਇਹ ਮੈਂ ਗੱਲ ਨਹੀਂ ਕਹੀ ਸੀ।
ਜੀ
ਮੈਂ ਕਿਹਾ ਕਿਸਾਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਜੁੜੀ ਵੀ ਹੈ ਔਰ ਭਾਰਤੀ ਜਨਤਾ ਪਾਰਟੀ ਦੇ Arvind Khanna ਤੇ ਮੇਰੇ ਜੋ ਮੁਖੀ ਹੈ ਮ- ਮੋਦੀ ਸਾਹਿਬ, ਆਪਾਂ ਕਿਸਾਨਾਂ ਦੀ ਹੱਕ ਦੇ ਵਿੱਚ ਹੈ, ਕਿਸਾਨਾਂ ਦੀ ਮਦਦ ਕਰਨਾ ਚਾਹੁੰਦੇ ਹਾਂ।
ਜੀ ਜੀ
ਇਹਨਾਂ ਨੂੰ ਵੀ ਪਤਾ ਹੈ ਕਿ ਉਮੀਦ ਸੰਸਥਾ ਨੇ ਹਰੇਕ ਜਥੇਬੰਦੀ ਦੀ ਮਦਦ ਕੀਤੀ ਹੈ, ਅੱਗੇ ਵੀ ਕਰਾਂਗੇ, ਅੱਜ ਵੀ ਕਰ ਰਹੇ ਹਾਂ।
ਠੀਕ ਹੈ, ਮਤਲਬ ਜਿਹੜੇ ਕਿਸਾਨਾਂ ਨਾਲ ਕਿਸਾਨਾਂ ਨੂੰ ਤੁਸੀਂ ਕਿਹਾ ਸੀ ਕੱਲ, ਉਹ ਉਹ ਗੱਲ ਨਹੀਂ ਸੀਗੀ?
ਮੈਂ ਉਹ ਗੱਲ ਨਹੀਂ ਕਹੀ ਸੀ। ਮੈਂ ਕਿਹਾ ਸੀ ਕਿ ਕਿਸਾਨਾਂ ਨੂੰ ਆਪਣਾ ਹੱਕ ਰੱਖਣ ਦਾ ਮੌਕਾ ਮਿਲਣਾ ਹੈ, ਮੈਂ ਆਪਣੀ ਹੱਕ ਰੱਖ ਮੈਂ ਹਾਂ ਨਾਲ ਹਮੇਸ਼ਾ ਰਿਹਾ।
ਪਰ ਤੁਸੀਂ ਕਿਸਾਨਾਂ ਨਾਲ ਹੋ? ਬਿਲਕੁਲ ਠੀਕ ਹੈ।